ਤੇ 10 ਸਾਲ 15 ਸਾਲ ਜੇਲ੍ਹ ਕੱਟ ਕੇ ਆ ਜਾਣਗੇ। ਜਿਨ੍ਹਾਂ ਦੇ ਕੱਲੇ ਕੱਲੇ ਪੁੱਤ ਤੁਰ ਗਏ, ਉਹਨਾਂ ਨੂੰ ਪੁੱਛ ਕੇ ਵੇਖੋ। ਨਾ ਉਹ ਮਰ ਗਿਆ, ਨਾ ਮਰ ਗਿਆ ਚ ਰਹਿ ਗਏ, ਨਾ ਉਹ ਜੀਂਦਿਆਂ ਚ।
ਉਹਨਾਂ ਨੂੰ ਪਤਾ
ਸਾਰੀ ਉਮਰ ਦਾ ਰੋਣਾ ਰਹਿ ਗਿਆ। ਮਾਂ ਤੇ ਅੱਗੇ ਸ਼ੂਗਰ ਦੇ ਨਾਲ ਅੰਨੀ ਹੋਈ ਆ। ਕੁਝ ਤਾਂ ਸ਼ਰਮ ਕਰੋ, ਤੁਹਾਡੇ ਚ ਇਨਸਾਨੀਅਤ ਹੈ ਨਹੀਂ। ਸਵਾਰੀਆਂ ਵੇਖ ਕੇ ਅੰਜਨੇ ਹੋਏ ਪਏ ਆ। ਅਸੀਂ ਦਵਾ ਦਾ ਇਹਨਾਂ ਦਾ ਵੱਸ ਨਹੀਂ ਚੱਲਦਾ ਲੋਕਾਂ ਨੂੰ ਘਰਾਂ ਤੋਂ ਧੂ ਧੂ ਬੱਸਾਂ ਤੇ ਚੜਾ ਕੇ ਕਿਰਾਏ ਲੈ ਲੈਣਾ। ਤਾਰਨ ਵਾਰੀ ਇਹਨਾਂ ਨੂੰ ਮੌਤ ਪੈਂਦੀ ਆ, ਚੜਾਉਣ ਵਾਰੀ ਇਹਨਾਂ ਦੇ ਮਨ ਖੁਸ਼ ਹੋ ਜਾਂਦੇ ਵੀ ਸ਼ੁਕਰ ਸਵਾਰੀ ਆਈ ਆ। ਉਹਨਾਂ ਦਾ ਪੁੱਤ ਮਰ ਗਿਆ ਜਿਨ੍ਹਾਂ ਦਾ, ਉਹਨਾਂ ਨੂੰ ਪੁੱਛ ਕੇ ਵੇਖਣ ਕਿੱਦਾਂ ਉਹ ਵਿਲਕਣ ਡਈਆਂ ਨੇ।
ਉਹ ਮੁੰਡੇ ਇੱਥੋਂ ਕੰਮ ਜਾਂਦੇ ਸੀ ਦੋਵੇਂ ਜਣੇ ਤੇ ਉਹ ਉੱਥੋਂ ਧੂੰਦੇ ਲਿਆਏ ਦੁਕਾਨਾਂ ਤੋਂ। ਇੱਥੇ ਸਾਰੇ ਜਨਾਂ ਵੇਖਿਆ ਨਾ, ਇੱਥੇ ਤੇ ਪਾਣੀ ਪਾਣੀ ਵੀ ਲਾਉਂਦੇ ਬੰਦੇ ਇੱਧਰ। ਉਹਨਾਂ ਨੇ ਦੱਸਿਆ ਵੀ ਉਹ ਉੱਥੋਂ ਧੂੰਦੇ ਲਿਆਇਆ, ਇੱਥੇ ਲਿਆ ਕੇ ਸੁੱਟਿਆ ਵਾ। ਇੰਨੀ ਤੇਜ਼ ਬੱਸ ਆਉਂਦੀ ਸੀ ਜਦੋਂ ਜਦੋਂ ਬੱਸਾਂ ਆਉਂਦੀਆਂ।
ਦੋ ਬੱਸਾਂ ਸੀ।
ਕੰਪੀਟੀਸ਼ਨ
ਜਦੋਂ ਆਉਂਦੇ ਐਡੀ ਤੇਜ਼, ਇੱਕ ਦੂਜੇ ਨੂੰ ਓਵਰਟੇਕ ਕਰਦੇ, ਓਵਰਟੇਕ ਕਰਦੇ ਵਕਤ ਉਹ ਮੁੰਡਿਆਂ ਨੂੰ ਵਿੱਚ ਦੇ ਕੇ ਤੇ ਧੂ ਕੇ ਤੇ ਇੱਥੋਂ ਤੱਕ ਲਿਆ ਕੇ ਆਏ।
ਓਵਰਟੇਕ ਕਰਦੇ ਆ।
ਦੋਵਾਂ ਬੱਸਾਂ ਦੇ ਵਿੱਚ ਆਏ ਬੱਚੇ।
ਹਾਂ।
ਤੇ ਉਹਨਾਂ ਕਰੇ ਵਿੱਚ ਪਿੱਛੇ ਗਏ ਆ।
ਕੱਲੇ ਕੱਲੇ
ਕੱਲਾ ਕੱਲਾ ਮੁੰਡਾ ਜਿਹੜਾ ਘਰ ਉਜੜ ਗਿਆ ਨਾਲ।
ਪੁਲਿਸ ਵੱਲੋਂ ਆਸ਼ਵਾਸਨ ਨਹੀਂ ਦਿੱਤਾ ਗਿਆ ਵਾ ਕਿ ਕੋਈ ਨਹੀਂ, ਆਪਾਂ ਕਾਰਵਾਈ ਕਰਾਂਗੇ ਤੇ ਜਾ ਕੇ ਤੁਸੀਂ FIR ਲਿਖਾਓ।
ਹੁਣ ਕੀ ਮੰਗ ਕਰਦੇ ਹੋ?
ਮੰਗ ਉਹਨਾਂ ਦੇ ਇਨਸਾਫ ਮੰਗਦਾ, ਇਨਸਾਫ ਚਾਹੀਦਾ ਉਹਨਾਂ ਤੇ ਕਾਰਵਾਈ ਪਵੇ।
ਪੁੱਤ ਨਾ ਮਰੇ।
ਜਵਾਨ ਧੀ ਪੁੱਤ ਅਗਲੇ ਦਾ ਘਰ ਦਾ ਗਿਆ ਵਾ, ਕੱਲਾ ਕੱਲਾ ਪੁੱਤ, ਮਾਂ ਪਿਓ ਦੀ ਜ਼ਿੰਦਗੀ ਖਰਾਬ ਹੋ ਗਈ ਪੂਰੀ। ਕਿਤੇ ਸਾਰੇ ਜੀ ਮਤਲਬ ਕਿ
ਦੋਵੇਂ ਇਕੱਲੇ ਇਕੱਲੇ।
ਕੱਲੇ ਕੱਲੇ।
ਕੱਲੇ ਕੱਲੇ।
ਡੈਥ ਹੋਈ ਆ, ਕੀ ਲੱਗਦੇ ਨੇ?
ਮੇਰਾ ਭਣੇਵਾ ਲੱਗਦਾ।
ਅੱਛਾ ਜੀ, ਕਿੰਨੀ ਉਮਰ ਸੀ?
ਇਹ 22 ਸਾਲ, 20 ਸਾਲ ਦੋਵਾਂ ਦੀ।
ਅੱਛਾ ਜੀ, ਕਾਰਨ ਕੀ ਬਣਿਆ?
ਕਾਰਨ ਇਹ ਭਾਈ ਆਂਡੇ ਹੀ ਕੰਮ ਇੱਧਰ।
ਤੁਸੀਂ ਮੇਰੇ ਕੋਲ ਨਾ ਮੇਰਾ ਨੰਬਰ ਲੈ ਲਓ ਤੇ ਮੈਨੂੰ ਕਰਿਓ, ਮੈਂ ਹੁਣੇ
ਤੇ ਦੋਵਾਂ ਬੱਸਾਂ ਦੇ ਕੰਪੀਟੀਸ਼ਨ ਕਰਦੇ, ਓਵਰਟੇਕ ਕਰਦੇ ਸੀ। ਉਹ ਮੁੰਡੇ ਅਰਮਾਨ ਨਾਲ ਆਂਡੇ ਤੇ ਵਿੱਚ ਲੈ ਕੇ ਮਤਲਬ ਅੱਧਾ ਕਿਲੋਮੀਟਰ ਧੂ ਕੇ ਲਿਆਂਦਾ ਤੇ ਇੱਥੇ ਆਣ ਕੇ
ਤੁਸੀਂ ਕੀ ਨਾ ਲਈਦਾ, ਮੈਨੂੰ ਮਿਲੋ ਤੇ ਆਪਾਂ ਕਰ ਲੈਨੇ ਕੋਈ ਨਾ ਗੱਲ।
ਮੰਗ ਭਾਈ ਇਨਸਾਫ ਚਾਹੀਦਾ ਸਾਨੂੰ।
ਤੁਸੀਂ ਆ ਜਾਓ ਮਜੀਠੇ ਥਾਣੇ ਆ ਜਾਓ।
ਇਹ ਜਿਹੜੇ ਆ ਡਰਾਈਵਰ ਖਾ ਪੀ ਕੇ ਕਰਨ ਦੇ, ਤੁਹਾਨੂੰ ਇੰਨਾ ਨਹੀਂ ਪਤਾ ਕੋਈ ਕੋਈ ਚੀਜ਼ ਅੜ ਗਈ ਆ ਜਾਂ ਕਰਨ ਦੇ। ਤੁਸੀਂ ਇੱਕ ਵਨ ਵੇ ਰੋਡ ਚੱਲਣ ਡਿਆ ਹੈ, ਸੜਕ ਬਣ ਡਈ ਆ ਤੇ ਤੁਸੀਂ ਆਪਣੇ ਚ ਕੰਪੀਟੀਸ਼ਨ ਕਰਨ ਦੇ ਜੋ।
ਸੁੱਟ ਕੇ ਰੋਕਿਆ ਨਹੀਂ।
ਹੈਂ, ਤੁਹਾਨੂੰ ਪਤਾ ਨਹੀਂ ਲੱਗਣ ਡਿਆ ਕਿ ਵਨ ਵੇ ਰੋਡ ਆ ਤੇ ਤੁਸੀਂ ਕੰਪੀਟੀਸ਼ਨ ਦੋਵਾਂ ਆਪਸ ਚ ਲੱਗੇ ਹੋਏ ਤੇ ਮੈਂ ਅੱਗੇ ਨਿਕਲ ਜਾਂ ਜਾਂ ਮੈਂ ਸਵਾਰੀਆਂ ਪਹਿਲਾਂ ਚੱਕ ਲਾਂ। ਹੁਣ ਦੋਨੋਂ ਜਣੇ ਹੈਗੇ ਇਕੱਲੇ ਇਕੱਲੇ ਹੈਗੇ ਆ ਯਾਰ ਹੀ ਦੋਨੋਂ ਇਕੱਲੇ ਇਕੱਲੇ ਮਾਵਾਂ ਦੇ ਪੋਤੇ ਤੇ ਉਹ ਪੈਸੇ ਨੂੰ ਭਾਵੇਂ ਪੈਸੇ ਕਹਿਣਗੇ ਤੇ ਪੈਸੇ ਨੂੰ ਚੱਟਣਾ ਹੈ। ਜਦੋਂ ਘਰ ਦੇ ਚਿਰਾਗ ਹੀ ਬੁੱਝ ਗਿਆ ਤੇ
ਇੱਕੋ ਥਾਂ ਦੇ ਰਹਿਣ ਵਾਲੇ ਸੀ?
ਹਾਂਜੀ।
ਕੀ ਨਾਮ ਕੀ ਇਹਨਾਂ ਦਾ?
ਇੱਕ ਦਾ ਅਭੀ ਤੇ ਇੱਕ ਯਾਰ ਦੋਸਤ ਸੀ।
ਇੱਕ ਯਾਰ ਦੋਸਤ ਦੇ ਨਾਲ।
ਹਾਂਜੀ, ਭਣੇਵਾ ਮੇਰਾ ਅਭੀ।
ਇਹ ਬੱਸ ਆ ਰਹੀ ਸੀ ਜੀ, ਓਵਰ ਸਪੀਡ ਸੀ, ਇੱਕ ਦੂਜੇ ਨੂੰ ਓਵਰਟੇਕ ਕਰਦੇ ਪਏ ਸੀ।
ਤੇ ਦੋ ਮੁੰਡੇ ਆਪਣਾ ਸਾਈਡ ਤੇ ਜਾ ਰਹੇ ਸੀ, ਇਹਨਾਂ ਨੂੰ ਇਹਨਾਂ ਦੀ ਚਪੇਟ ਵਿੱਚ ਆਣ ਕੇ ਦੋਨਾਂ ਦੀ ਡੈਥ ਹੋ ਗਈ ਆ ਮੌਕੇ ਤੇ। ਹਾਂਜੀ।
ਤੇ ਪੁਲਿਸ ਦੀ ਕੀ ਕਾਰਵਾਈ ਵੇਖੀ?
ਪੁਲਿਸ ਦੀ ਕਾਰਗੁਜ਼ਾਰੀ ਹੁਣ ਤੀਕਰ ਤੇ ਸਹੀ ਰਹੀ ਆ ਜੀ। ਐਸਐਚਓ ਜੀ ਨੇ ਜਾ ਕੇ ਆਪ ਬੰਦਾ ਅਰੈਸਟ ਕਰ ਲਿਆ ਜਿਹੜਾ ਡਰਾਈਵਰ ਸੀ। ਹਾਂਜੀ।
ਹੁਣ ਕੀ ਮੰਗ ਆ?
ਮੰਗ ਇਹੀ ਹੈ ਕਿ ਗਰੀਬ ਬੰਦੇ ਆ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਬੰਦਿਆਂ ਤੇ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ।
ਹਰ ਇੱਕ ਬੱਸ ਵਾਲੇ ਨੂੰ ਜਿਹੜਾ
ਉਹਨਾਂ ਨੂੰ ਘੱਟ ਤੋਂ ਘੱਟ 300 ਮੀਟਰ ਤੋਂ ਬੰਦਿਆਂ ਨੂੰ ਘਸੀਟ ਕੇ ਲਿਆਂਦਾ। ਫਿਰ ਇਹਨਾਂ ਦੀ ਸਭ ਤੋਂ ਵੱਡੀ ਗਲਤੀ ਇਹ ਆ ਕਿ ਜਿਹੜਾ ਇਹਨਾਂ ਨੇ ਮੌਕੇ ਤੇ ਇਹਨਾਂ ਦੀ ਸਾਰ ਨਹੀਂ ਲਈ। ਜੇ ਖਲੋਂਦੇ, ਹੋ ਸਕਦਾ ਸੀ ਇਹਨਾਂ ਚੋਂ ਇੱਕ ਬੰਦਾ ਬਚ ਜਾਂਦਾ। ਹਾਂਜੀ।
ਤੇ ਤੁਹਾਡੇ ਨਾਲ ਧਰਨਾ ਲਾਉਣਾ ਪਿਆ ਕੀ?
ਧਰਨਾ ਸਾਨੂੰ ਇਸੇ ਕਰਕੇ ਲਾਉਣਾ ਪਿਆ ਵੀ ਇੱਥੇ ਕੋਈ ਪਹੁੰਚਿਆ ਨਹੀਂ ਸੀ। ਫਿਰ ਪ੍ਰਸ਼ਾਸਨ ਅਧਿਕਾਰੀ ਡੀਐਸਪੀ ਸਾਹਿਬ ਧਰਮਿੰਦਰ ਕਲਿਆਣ ਜੀ ਆਏ ਤੇ ਉਹਨਾਂ ਨੇ ਆਪਣੀ ਹਾਜ਼ਰੀ ਦੇ ਵਿੱਚ ਇਹਨਾਂ ਬੰਦਿਆਂ ਨੂੰ, ਘਰਦਿਆਂ ਜੀਆਂ ਨੂੰ ਆਪਣਾ ਵਿਸ਼ਵਾਸ ਵਿੱਚ ਲੈ ਕੇ ਤੇ ਧਰਨਾ ਜਿਹੜਾ ਉਠਾਇਆ ਗਿਆ ਤੇ ਹੁਣ ਉਹਨਾਂ ਦੀ ਪੋਸਟਮਾਰਟਮ ਲਈ ਲੈ ਕੇ ਗਏ ਆ amritsar ਤੇ ਬਾਕੀ ਦੀ ਕਾਰਵਾਈ ਜਿਹੜੀ ਆ ਉਹ ਹੋਣ ਲੱਗੀ ਆ। ਹੁਣ ਮਜੀਠੇ ਥਾਣੇ ਚੱਲੇ ਆ ਜੀ।
ਕਾਰਨ ਬੱਸ ਆ ਰਹੀ ਸੀਗੀ, ਪ੍ਰਾਈਵੇਟ ਇੱਕ ਬੱਸ ਆ, ਉਹਦਾ ਨੰਬਰ ਹੈਗਾ ਜੀ PB 30K 4878, Amritsar side ਤੋਂ ਆ ਰਹੀ ਸੀ। ਇਹ ਮੋਟਰਸਾਈਕਲ ਤੇ ਜਿਹੜੇ ਨੌਜਵਾਨ ਨੇ ਦੋਨੇ ਜਿਨ੍ਹਾਂ ਦੀ ਡੈਥ ਹੋਈ ਆ, ਇਹ ਵੀ amritsar ਸਾਈਡ ਤੋਂ ਹੀ ਆਉਂਦੇ ਸੀ। ਜੋ ਨਾਗ ਨਵੇਂ ਨਾਗ ਤੋਂ ਥੋੜਾ ਨਾਗ ਸੇ ਕਲਾਂ ਸਾਈਡ ਨੂੰ ਆਏ ਆ, ਉੱਥੇ ਸਾਈਡ ਵੱਜੀ ਜੀ ਬੱਸ ਦੀ ਉਹਨਾਂ ਨੂੰ, ਉਹਨਾਂ ਵਿਚਾਰੇ ਦੋਨਾਂ ਦੀ ਮੌਕੇ ਤੇ ਡੈਥ ਹੋ ਗਈ।
ਕੀ ਪਛਾਣ ਹੋਈ, ਕੀ ਨਾਮ ਆ ਤੇ ਕਿੱਥੇ ਦੇ ਰਹਿਣ ਵਾਲੇ ਨੇ?
ਇਹ ਦੋਨੋਂ ਲੜਕੇ ਹੈਗੇ ਜੀ ਵੇਰਕੇ ਦੇ ਜੀ। ਇੱਕ ਦਾ ਨਾਂ ਤੇ ਹੈਗਾ ਜੀ ਅਭਿਜੀਤ ਸਿੰਘ, ਪੁੱਤਰ ਮਨਜੀਤ ਸਿੰਘ ਆ, ਤੇ ਦੂਸਰੇ ਦਾ ਨਾਂ ਹੈਗਾ ਪ੍ਰਦੀਪ ਕੁਮਾਰ ਪੁੱਤਰ ਲਲਨ ਰਾਮ, ਇਹ ਬਿਹਾਰ ਦਾ ਰਹਿਣ ਵਾਲਾ ਵਾ, ਹਾਲ ਵਾਸੀ ਸ਼ਰਮਾ ਡੇਰੀ ਵੱਲਾ, ਸੌਰੀ ਵੇਰਕਾ।
ਤੇ ਪਰਿਵਾਰ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਰੋਡ ਜਾਮ ਕਰਕੇ, ਕੀ ਕਾਰਨ ਰਿਹਾ?
ਉਹ ਇਹੋ ਕਹਿੰਦੇ ਸੀਗੇ ਵੀ ਸਾਡੇ ਲੜਕੇ ਦੀ ਡੈਥ ਹੋਈ ਹੈ, ਇਸ ਸੰਬੰਧੀ ਬੱਸ ਡਰਾਈਵਰ ਤੇ ਬੱਸ ਨੂੰ ਫੜਿਆ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਬੱਸ ਫੜੀ ਗਈ ਹੈ ਜੀ, ਬਾਕੀ ਅਗਲੀ ਕਾਰਵਾਈ ਕਰ ਰਹੇ ਹਾਂ ਜੀ। ਬਾਕੀ ਦੋਨਾਂ ਲੜਕਿਆਂ ਦੀ ਜਿਹੜੀ ਡੈੱਡ ਬੋਡੀਆਂ ਵਾ ਪੋਸਟਮਾਰਟਮ ਲਈ ਜਮ੍ਹਾਂ ਕਰਵਾ ਦਿੱਤੀਆਂ ਗਈਆਂ ਜੀ। ਸੁਬਾਹ ਪੋਸਟਮਾਰਟਮ ਕਰਾਇਆ ਜਾਏਗਾ, ਬਾਕੀ ਦੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ, ਇਹ ਰੋਡ ਤੇ ਕੋਈ ਜਿਹੜੀ ਸੜਕ ਸੁਰੱਖਿਆ ਫੋਰਸ ਹੁੰਦੀ ਹੈ, ਉਹਦੀਆਂ ਵੀ ਖਰਾਬ
ਹੈਗੀ ਆ, ਉਹ ਕੁਝ ਛੱਡ ਕੇ ਜਗ੍ਹਾ ਤੇ ਲੱਗੇ ਹੁੰਦੇ ਨੇ, ਕੋਈ ਕਿਲੋਮੀਟਰ ਦਾ ਏਰੀਆ ਹੁੰਦਾ ਜੀ ਉਹਨੂੰ, ਸਾਡੇ ਏਰੀਆ ਇੰਨੇ ਏਰੀਆ ਦੇ ਵਿੱਚ ਨਹੀਂ ਹੈਗੀ।
ਪਰਿਵਾਰ ਦਾ ਦੋਸ਼ ਹੈ ਕਿ ਪਹੁੰਚੀ ਨਹੀਂ।
ਨਹੀਂ, ਐਂਬੂਲੈਂਸ ਮੌਕੇ ਤੇ ਪਹੁੰਚੀ ਸੀਗੀ ਪਰ ਡੈਥ ਹੋ ਚੁੱਕੀ ਸੀ, ਕੀ ਕਰ।